ਉਹ ਤਾਂ ਫੋਨ ਆਇਆ ਲਓ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਸਰ?
ਆ ਫਿਲਮੀ ਹਾਸੇ ਜੇ ਮੇਰੇ ਕੋਲ ਨਹੀਂ ਹੱਸਣੇਗੇ। ਕਿਹੜੇ ਮਿਲਵਰਤਨਾਂ ਨੇ ਤੁਸੀਂ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਜ਼ਹਿਰ ਦੇ ਕੇ ਮਾਰਦੇ ਹੋ? ਮੈਂ ਕਿਹਾ ਤੂੰ
ਕੰਮ ਤਾਂ ਹਜੇ ਵੀ ਨਹੀਂ ਬੰਦ ਹੁੰਦਾ ਜਨਾਬ।
ਇਹਨੂੰ ਕਬੂਤਰਖਾਨੇ ਲੈ ਕੇ ਚੱਲ ਏ ਚੱਲ।
ਹੱਥ ਛੱਡ।
ਟੋਨ ਕੀ ਹੈ ਤੇਰੀ? ਕਿਵੇਂ ਬੋਲਿਆ ਮੁਲਾਜ਼ਮ ਨੂੰ? ਫਿਰ ਇਹ ਬਿਨਾਂ ਵਜ੍ਹਾ ਫੋਨ ਕਰਕੇ ਚੱਲ ਪੈਂਦੇ ਸੀ ਕੁੜੀ ਵੱਲ ਨੂੰ ਵੀ ਅਸੀਂ ਆਉਣ ਲੱਗੇ ਆ ਭੈਣੇ। ਉਹਨਾਂ ਚਿਰ ਇਹ ਕੁੜੀ ਕੋਲ ਜਿਹੜਾ ਸੀ ਨਾ, ਉਹਨੇ ਇਹ ਦੱਸਿਆ ਇੱਥੇ ਬੈਠ ਕੇ,
ਹਾਂਜੀ। ਜਾਂਦੇ ਆਉਂਦੇ ਰਹੇ ਆ ਜੀ।
ਹਾਂ ਮੈਂ ਕੱਲ੍ਹ ਦਾ ਆਇਆ ਇੱਥੇ, ਬੇਸ਼ੱਕ ਮੈਂ ਇੱਥੇ ਹੁਣ ਬੈਠਾ, ਪਰ ਉਹ ਕੁੜੀ ਇੱਥੇ ਮੈਨੂੰ, ਆਹ ਬੰਦਾ ਇਮਾਨਦਾਰ ਹੈ, ਪੂਰਾ ਇਮਾਨਦਾਰ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਪਤਾ ਹੀ ਸਾਨੂੰ।
ਇਹਨੇ ਦੱਸਿਆ ਵੀ ਉਹ ਕੁੜੀ ਬੈਠ ਕੇ ਦੱਸ ਕੇ ਗਏ ਵੀ ਮੈਨੂੰ ਮੱਲੋ ਮੱਲੀ ਫੋਨ ਕਰਕੇ ਇਹ ਇਹਦੇ ਘਰ ਵਾਲੀ ਮਹੀਨੇ ਦੇ ਵਿੱਚ ਦੋ ਵਾਰੀ ਮੱਲੋ ਮੱਲੀ ਆ ਜਾਂਦੀ ਸੀ, ਅਸੀਂ ਤਾਂ ਭੈਣੇ ਆਉਣਾ ਹੀ ਆ, ਠੀਕ ਹੈ।
ਹਾਂਜੀ। ਆਉਂਦੇ ਸੀ। ਠੀਕ ਹੈ ਜੀ।
ਔਰ ਮੈਂ ਕਹਿੰਦੀ ਸੀ ਵੀ ਕੋਈ ਨਹੀਂ ਬਾਈ, ਚਲੋ ਛੱਡੋ, ਦਫਾ ਕਰੋ ਉਹਨਾਂ ਗੱਲਾਂ ਨੂੰ, ਲੰਮੀਆਂ ਗੱਲਾਂ।
ਹੂੰ।
ਇਹਨਾਂ ਦੇ
ਕੋਈ ਕੋਈ ਹਿੱਸਾ ਵੀ ਵੰਡਾ ਸਕਦੀ ਜੀ ਆਪਦਾ।
ਉਹ ਤਾਂ ਸਭ ਕੁਝ ਹੁੰਦਾ ਮਲਕੀਤ, ਉਹ
ਇਹ ਹਾਂ, ਇਹ
ਹਾਂਜੀ ਹਾਂਜੀ
ਤਾਂ ਸਭ
ਕਾਨੂੰਨ ਹੈਗਾ ਜੀ ਆਪਦਾ, ਭਲੇ ਨਾਲ ਲਿਖਾ ਕਰਾ ਵੀ ਦਿੱਤੀ ਤੇ ਫਿਰ ਵੀ ਕਰਾ ਸਕਦੇ
ਹਾਂ, ਫਿਰ ਵੀ ਜੱਦੀ
ਉਹ ਤਾਂ ਕਾਨੂੰਨ ਦੇ ਵਿੱਚ ਬਹੁਤ ਬਦਲਾਅ ਹੋਇਆ।
ਦਿੰਦੀ ਹੈ। ਉਹ ਗੱਲ ਆ ਜੀ, ਕਹਿੰਦੇ ਹੁੰਦੇ ਨਾ ਜੱਟ ਕਹਿੰਦੇ ਹੁੰਦੇ ਗੰਨਾ ਨਹੀਂ ਦਿੰਦਾ ਹੁੰਦਾ, ਕਹਿੰਦਾ ਭੇਲੀ ਦੇ ਦਿੰਦਾ ਹਾਂ,
ਪਹਿਲੇ ਦੇ ਦਿੰਦਾ, ਬਿਲਕੁਲ ਸਹੀ।
ਹੋਇਆ ਜੀ ਪਿੱਛੇ ਜੇ ਇੱਕ, ਤੇ ਉਹ ਕੁੜੀ ਨੂੰ ਬੁਲਾਉਣੋਂ ਚਲਾਉਣੋਂ ਹਟ ਗਏ ਜਦੋਂ ਹਿੱਸਾ ਨਾ, ਫਿਰ ਉਹਨੇ ਦਾਅਵਾ ਠੋਕਤਾ, ਜੱਦੀ ਜ਼ਮੀਨ ਸੀਗੀ, ਤੇ ਜਦੋਂ ਸ਼ਰੀਕਾਂ ਨੇ ਪਾਈ ਵੱਟ, ਫਿਰ ਲੜਦਾ ਸੀਗਾ ਜੀ ਉਹਦਾ ਭਰਾ ਵੀ।
ਭੇਲੀ ਦੇ ਦਿੰਦਾ ਇਹ, ਉਹ ਗੱਲ ਹੈ।
ਤਾਂ ਫੇਰ ਲਟਦਾ।
ਫਿਰ ਆਖੇ ਵੀ ਵੱਟ ਨਾ ਪਾਓ।
ਹੁਣ ਸੁਣੋ ਸੁਣੋ, ਮੈਂ ਸੁਣ ਲਈ ਜਿਹੜੀ ਸ਼ੁਰੂ ਚ ਕਹਤੀ ਨਾ ਤੂੰ ਵੀ ਬਾਪੂ ਨੇ ਗੱਡੀ ਦੇਤੀ ਸੀ, ਅਸੀਂ ਬੇਵਕੂਫ ਹੈ?
ਅੱਛਾ। ਹੂੰ।
ਪਤਾ ਨਹੀਂ ਕਿੱਥੇ ਕਿੱਥੇ ਧੱਕੇ ਕਿੱਥੋਂ ਕਿੱਥੋਂ ਦਾ ਪਾਣੀ ਪੀਂਦੇ ਅਸੀਂ ਆਪਦੀ ਡਿਊਟੀ ਦੇ ਮਾਮਲੇ 'ਚ।
ਨਹੀਂ, ਠੀਕ ਹੈ ਜੀ ਫਿਰ।
ਐ ਸਾਨੂੰ ਬੇਵਕੂਫ ਜਿਹੜਾ ਮਰਜ਼ੀ ਬਣਾ ਕੇ ਤੁਰਿਆ ਜਾਂਦਾ ਵੀ ਗੱਡੀ ਦੇਤੀ ਬਾਪੂ ਨੇ। ਇਹਨਾਂ ਨੇ ਆਪਦੇ ਇੱਕ ਦੋ ਬੰਦੇ ਉਹ ਪਾਏ ਵਿੱਚ ਖਾਸ, ਮੋਤਬਾਰ ਰੱਖ ਲਓ, ਰਿਸ਼ਤੇਦਾਰ ਰੱਖ ਲਓ, ਨੇੜਲੇ ਰੱਖ ਲਓ, ਜਿਨ੍ਹਾਂ ਨੇ ਕੁੜੀ ਨੂੰ ਕਿਤੇ ਕਹਿਤਾ ਵੀ ਤੇਰੇ ਭਰਾ ਦੀ ਪੈਲੀ ਹੈ, ਅੱਜ ਵੀ ਉਹਦੀ, ਉਹ ਕਹਿੰਦੇ ਵੀ ਕੋਈ ਨਹੀਂ, ਮੈਂ ਕੀ ਕਰਨਾ ਦੀ, ਮੈਂ ਕਿਹੜਾ ਇੰਨੇ ਸਾਲ ਹੋ ਗਏ, ਮੈਂ ਕਿਹੜਾ ਠੇਕਾ ਹਿੱਸਾ ਮੰਗਿਆ ਕਦੇ, ਠੀਕ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂ, ਦੇਣੀ ਦੇਣੀ ਆ। ਹਾਂ, ਸਹੀ ਹੈ, ਸਹੀ ਹੈ ਜੀ।
ਉਹਨੇ ਕੁੜੀ ਨੇ ਜ਼ਮੀਨ ਜਿਹੜੀ ਸੀ ਇਹਦੇ ਨਾਂ ਕਰਵਾਤੀ।
ਹੂੰ।
ਇਹਨਾਂ ਨੇ ਉਹ ਸਾਰੀਆਂ ਗੱਲਾਂ ਉਦੋਂ ਕੀਤੀਆਂ ਵੀ ਬਾਪੂ ਵੇਲੇ ਜਿਹੜਾ ਤੇਰਾ ਵਿਆਹ ਵੇਲੇ ਲੈਣ ਦੇਣ ਰਹਿ ਗਿਆ ਸੀਗਾ ਉਹ ਤੈਨੂੰ ਸਾਰਾ ਦੇਵਾਂਗੇ, ਤੈਨੂੰ ਡੂਢਾ ਦੇਵਾਂਗੇ, ਅਸੀਂ ਤੈਨੂੰ ਖੁਸ਼ ਕਰ ਦਿਆਂਗੇ, ਠੀਕ ਹੈ।
ਉਹ ਵੀ ਦੇਵਾਂਗੇ। ਹਾਂਜੀ।
ਮੌਕੇ ਤੇ ਕੁੜੀ ਦਾ ਮਨ ਖੁਸ਼ ਕਰਨ ਵਾਸਤੇ ਨਾ, ਉਹਦਾ ਮਨ ਰੱਖਣ ਵਾਸਤੇ, ਇੱਕ ਹਮਦਰਦੀ ਸ਼ੋਅ ਕਰਨ ਵਾਸਤੇ, ਹੈ ਨਹੀਂ ਸੀ ਸ਼ੋਅ ਕਰਨ ਵਾਸਤੇ, ਉਹਨੂੰ ਕੁਛ ਨਾ ਕੁਛ ਨਗਦੀ ਵੀ ਦੇਤੀ ਮੌਕੇ ਤੇ ਵੀ ਆਹ ਲੈ ਲੀੜਾ ਕੱਪੜਾ ਬਣਾ ਲਈ।
ਅੱਛਾ ਜੀ। ਠੀਕ।
ਤੇ ਤੁਸੀਂ ਦੱਸਿਆ ਵੀ ਅਖੰਡ ਪਾਠ ਤੇ ਕੁੜੀ ਆਈ ਨਹੀਂ ਸੀ।
ਠੀਕ। ਹਾਂਜੀ ਹਾਂਜੀ। ਨਹੀਂ ਆਈ, ਮੈਨੂੰ ਪਤਾ ਲੱਗਿਆ ਜੀ ਗੱਲ ਚੱਲ।
ਹਾਂ, ਤੇ ਕਹਿੰਦੇ ਕੁੜੀ ਬਿਮਾਰ ਸੀ। ਹੈਂ, ਹਾਂ।
ਹਾਂਜੀ ਹਾਂਜੀ।
ਹੁਣ ਇਹਨਾਂ ਦਾ ਇਹ ਹੈ, ਜਦੋਂ ਤੋਂ ਜ਼ਮੀਨ ਨਾ ਕਰਾਤੀ ਉਦੋਂ ਤੋਂ ਲੈ ਕੇ ਇਹ ਨਾ ਤਾਂ ਕੁੜੀ ਨੂੰ ਫੋਨ ਕਰਦੇ ਆ, ਨਾ ਉਹਦਾ ਫੋਨ ਚੁੱਕਦੇ ਆ, ਨਾ ਉਹਦੇ ਕੋਲੇ ਲੋਹੜੀ ਜਾਂਦੇ ਆ, ਨਾ ਦੀਵਾਲੀ ਜਾਂਦੇ ਆ, ਨਾ ਉਹਦੇ ਦੁੱਖ ਦੇ ਜਾਂਦੇ, ਨਾ ਉਹਦੇ ਸੁੱਖ ਦੇ ਜਾਂਦੇ ਆ, ਠੀਕ ਹੈ।
ਹਾਂਜੀ ਹਾਂਜੀ। ਠੀਕ। ਹਾਂਜੀ। ਸਹੀ ਹੈ, ਹਾਂਜੀ, ਮੈਨੂੰ ਪਤਾ ਲੱਗਾ, ਹਾਂਜੀ।
ਕੁੜੀ ਦੁਖੀ ਹੈ।
ਹਾਂਜੀ
ਮੈਂ ਇਹ ਕਹਿਣ ਵਾਸਤੇ, ਦੇਖੋ ਸਾਡੇ ਕੋਲ ਅਧਿਕਾਰ ਕੋਈ ਨਹੀਂਗਾ, ਮੈਂ ਤੇ ਕੋਈ ਕਾਰਵਾਈ ਨਹੀਂ ਪਾ ਸਕਦਾ, ਪਰ ਉਹਨੇ ਇੱਕ ਵਾਰੀ ਸਾਨੂੰ ਦੱਸਣਾ ਇਸ ਕਰਕੇ ਜ਼ਰੂਰੀ ਸਮਝਿਆ ਕਿਉਂਕਿ ਹਰ ਇੱਕ ਬੰਦੇ ਨੂੰ ਲੱਗਦਾ ਪਤਾ ਨਹੀਂ ਹਰੇਕ ਚੀਜ਼ ਦਾ ਮਸਲਾ ਜਿਹੜਾ ਉਹ ਥਾਣਾ ਹੀ ਹੈ, ਹੱਲ ਵੀ ਹੱਲ ਥਾਣੇ ਹੈ।
ਹਾਂਜੀ। ਸਹੀ ਹੈ। ਹਾਂ, ਕਿਹਨਾਂ ਦਰਖਾਸਤ ਤਾਂ ਦਿੰਦਾ ਬੰਦਾ। ਹਾਂਜੀ ਹਾਂਜੀ ਹਾਂਜੀ।
ਹੁਣ ਉਹ ਜੇ ਸਾਡੇ ਤੱਕ ਪਹੁੰਚ ਗਈ ਹੈ ਨਾ, ਤਾਂ ਕੱਲ ਨੂੰ ਤੇਰੀ ਭੈਣ ਅਦਾਲਤ 'ਚ ਵੀ ਚਲੀ ਜਾਊਗੀ।
ਹਾਂਜੀ।
ਜੇ ਅਦਾਲਤ ਤੇ ਜਾ ਕੇ ਉਹਨੇ ਕਹਿਤਾ ਨਾ ਜਿਹੜੀ ਪ੍ਰਾਪਰਟੀ ਦੀ ਮਾਲਕ ਸੀ ਉਹ, ਠੀਕ ਹੈ, ਇੱਕ ਵਾਰੀ ਦਾਅਵਾ ਠੋਕਤਾ, ਨਿਬੜਨ ਤੇ ਬੇਸ਼ੱਕ 20 ਸਾਲ ਲੱਗ ਜਾਣ, ਪਰ ਇੱਕ ਚੀਜ਼ ਦਾ ਧਿਆਨ ਰੱਖੀਏ ਤਾਂ ਮੇਰੇ ਵੱਲ ਤਾਂ ਝਾਕ, ਹੁਣ ਅੱਖਾਂ ਥੱਲੇ ਕਰਕੇ ਨਹੀਂ ਸਰਨਾ।
ਠੀਕ ਹੈ ਜੀ। ਨਹੀਂ, ਉਹਨੂੰ ਨਗਦੀ ਦੇਤੀ ਸੀ ਉਦੋਂ ਜੀ ਫਿਰ।
ਕਿੰਨੀ ਕੁ ਦੇਤੀ ਸੀ? ਦੱਸਾਂ ਕਿੰਨੀ ਸੀ?
ਹੁਣ ਦੱਸ ਹੀ ਦਿੱਤਾ ਹੋਊਗਾ ਤੁਹਾਨੂੰ ਹੁਣ।
ਕਿੰਨੀ ਸੀ?
ਲੱਖ ਕੁ ਰੁਪਈਆ ਦਿੱਤਾ ਸੀ।
ਹਾਂ, ਲੱਖ ਰੁਪਈਆ ਦੇਤਾ ਸੀ।
ਹਾਂਜੀ।
3.25 ਕਿੱਲੇ ਕਿੰਨੇ ਦੇ ਆ? ਕਰੋੜ ਰੁਪਈਏ ਦੇ।
ਬਾਅਦ ਚ ਵੀ ਜਾਣਾ ਆਉਣਾ ਵੀ ਹੁੰਦਾ, ਚਲੋ ਕੋਈ ਕੁੜੀਆਂ ਪੈਸੇ ਦੀਆਂ ਭੁੱਖੀਆਂ ਵੀ ਨਹੀਂ ਹੁੰਦੀਆਂ।
ਹੈਨਾ? ਉਹਨੂੰ ਲੱਖ ਰੁਪਈਆ ਤਾਂ ਦੇਤਾ ਉਹਨੂੰ ਵੀ ਉਹਨੇ ਉਦੋਂ ਕਰੋੜ ਰੁਪਈਏ ਦੀ ਜ਼ਮੀਨ ਨਾ ਕਰਵਾਈ ਸੀ।
ਹਾਂ ਹਾਂਜੀ ਹਾਂਜੀ, ਸਹੀ ਹੈ, ਸਹੀ
ਐਸਾ ਨਹੀਂ ਕੀਤਾ ਉਹਦੇ ਸਰ ਤੁਸੀਂ ਕੋਈ। ਮੈਂ ਨਹੀਂ ਕਹਿੰਦਾ ਵੀ ਉਹਨੂੰ ਤੁਹਾਡੇ ਕੋਲ ਪੈਸੇ ਚਾਹੀਦੇ, ਮੈਂ ਨਹੀਂ ਕਹਿੰਦਾ ਜ਼ਮੀਨ ਚਾਹੀਦੀ ਹੈ, ਪਰ ਮੈਨੂੰ ਐਂ ਦੱਸੋ ਫਿਰ ਮੁੜ ਕੇ ਗਾਣੇ ਵਾਲੇ ਸੱਚੇ ਹੋ ਗਏ ਨਾ ਵੀ ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਉਹ ਗੱਲ ਹੋ ਗਈ ਫਿਰ।
ਸਹੀ ਹੈ।
ਨਹੀਂ, ਉਹ ਫਿਰ
ਇੱਕ ਹੋਰ ਚੀਜ਼ ਦੇਖੋ, ਇਹਦੇ ਨਾਲ ਕੁਝ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੇ ਇਹਨਾਂ ਦਾ ਕੋਈ ਲੈਣ ਦੇਣ ਦਾ ਸਰਕਲ ਸੀ, ਇਹਨਾਂ ਦੇ ਫਾਦਰ ਸਾਹਿਬ ਦੀ ਅਚਾਨਕ ਡੈਥ ਹੋ ਗਈ, ਇਹ ਨਹੀਂ ਗਿਆ, ਇਹਨਾਂ ਦੀ ਮਾਤਾ ਚਲੀ ਗਈ ਉਹਨਾਂ ਕੋਲ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਉਹਨਾਂ ਬੰਦਿਆਂ ਨੇ ਇਹਨਾਂ ਦੀ ਮਾਂ ਨੂੰ ਬਾਹੋਂ ਫੜ ਕੇ ਘਰੋਂ ਬਾਹਰ ਕੱਢਤਾ, ਆਇਆ ਇਸ ਤੋਂ ਬਾਅਦ ਸਾਡੇ ਘਰ ਨਾ ਵੜੀ।
ਅੱਛਾ ਜੀ। ਠੀਕ ਹੈ ਜੀ।
ਜਦੋਂ ਇਹਨਾਂ ਦੀ ਮਾਂ ਦੀ ਡੈਥ ਹੋਈ, ਠੀਕ ਹੈ, ਆਖਰ ਕਿਸੇ ਨਾਲ ਲੈਣ ਦੇਣ ਅਸੀਂ ਤਾਂ ਕਰਦੇ ਨੇ ਜੋ ਕਿ ਸਾਂਝ ਹੁੰਦੀ ਸਾਡੀ ਖਾਸ।
ਹੂੰ ਹੂੰ ਹੂੰ। ਹਾਂਜੀ ਹਾਂਜੀ, ਸਹੀ ਹੈ।
ਇਹਨਾਂ ਦੀ ਮਾਂ ਦੀ ਡੈਥ ਹੋਈ, ਉਹ ਬੰਦੇ ਨਾ ਸੰਸਕਾਰ ਤੇ ਆਏ ਨਾ ਭੋਗ ਤੇ ਆਏ, ਠੀਕ ਹੈ। ਅੱਜ ਉਹਨਾਂ ਬੰਦਿਆਂ ਦੇ ਨਾਲ ਇਹ ਬੰਦਾ ਬਹੁਤ ਖੁੱਭ ਕੇ ਵਰਤਦਾ
ਹਾਂਜੀ। ਦੱਸੋ।
ਤੇ
ਦੂਜੇ ਫਰਜ਼ ਨਹੀਂ ਸਮਝਦਾ ਉਹਦੇ।
ਨਾਲ ਦੀ ਜੰਮੀ ਭੈਣ ਨਾਲ ਸਤਿ ਸ਼੍ਰੀ ਅਕਾਲ ਇਹਨਾਂ ਦੀ ਵੀ ਪਤਾ ਨਹੀਂ ਕੀ ਚੱਕ ਕੇ ਲੈ ਜੂਗੀ ਸਾਡੇ ਤੋਂ, ਠੀਕ ਹੈ।
ਸਤਿ ਸ਼੍ਰੀ ਅਕਾਲ। ਮਾੜੀ ਗੱਲ ਹੈ।
ਹੁਣ ਜੇ ਕੱਲ ਨੂੰ ਸਰਪੰਚ ਸਾਹਿਬ ਤੁਹਾਨੂੰ ਮੈਂ ਤਾਂ ਸੱਦਿਆ, ਜੇ ਕੱਲ ਨੂੰ ਕੁੜੀ ਨੇ ਕਿਤੇ ਚੋਲ ਚ ਫਾਨਾ ਠੋਕਤਾ ਨਾ,
ਸਹੀ ਹੈ, ਫਿਰ ਵੀ ਆਪਾਂ ਨੂੰ ਆਉਣਾ ਹੀ ਪੈਣਾ ਨਾਲ, ਫਿਰ ਹਾਂ।
ਮੁੜ ਕੇ ਡੰਡੌਤ ਕਰਦੇ ਜਾਣਗੇ ਇਹ ਕੁੜੀ ਦੇ ਸਹੁਰਿਆਂ ਤੱਕ।
ਹਾਂਜੀ, ਇਹਨੇ ਪਤਾ ਹੀ ਹੈ ਇਹਨੂੰ ਅੱਗੇ ਹੋਈ ਹੈ ਜਾਂ।
ਮੈਂ ਦੱਸਦਾ ਵੀ ਕੁੜੀ ਦੇ ਸਹੁਰਿਆਂ ਤੱਕ ਨਾ ਇਹ ਤਾਂ ਸਾਰਾ ਟੱਬਰ ਡੰਡੌਤ ਕਰਦੇ ਜਾਣਗੇ, ਲੰਮੇ ਪੈ ਪੈ ਕੇ ਲਕੀਰਾਂ ਕੱਢਦੇ, ਠੀਕ ਹੈ।
ਸਹੀ ਗੱਲ ਹੈ ਜੀ, ਸਹੀ ਗੱਲ। ਜਾਣਾ
ਨਹੀਂ, ਫਸਲ ਫਸਲ ਜੀ ਹਿਸਾਬ ਜੇ ਨਾਲ ਹੁੰਦੀ ਹੈ।
ਇਹਨਾਂ ਨੂੰ 15 ਕਿੱਲਿਆਂ ਚੋਂ ਬਹੁਤ ਹਿਸਾਬ ਨਾਲ ਫਸਲ ਹੁੰਦੀ ਹੈ।
ਖਰਚੇ ਖੁਰਚੇ ਵਧੇ ਪਏ ਆ ਜੀ।
ਅੱਛਾ, ਜਦੋਂ ਨਾ ਮੈਨੂੰ
ਨਾਲੇ ਕੁੜੀਆਂ
ਉਹ ਫਿਰ ਐਂ ਜੇ ਹੋ ਜਾਂਦਾ ਜੀ।
ਸਾਰੀਆਂ ਚੀਜ਼ਾਂ ਪਤਾ ਹੈ। ਮੈਂ ਜਦੋਂ ਮੇਰੇ ਕੋਲ ਮੈਨੂੰ ਪਤਾ ਨਾ ਬੰਦੇ ਨਾਲ ਗੱਲ ਕਰਨੀ ਹੈ, ਮੈਂ ਕੱਚੇ ਪੈਰੇ ਨਹੀਂ ਸਾਦਾ ਹੁੰਦਾਗਾ।
ਹਾਂ,
ਹਫ਼ਤੇ 'ਚ 2 ਵਾਰੀ 3 ਵਾਰੀ ਮੁਰਗਾ ਨਹੀਂ ਬਣਦਾ ਕਦੇ?
ਬਣਾਈ ਦਾ ਹੀ ਹੈ।
ਬਣਦਾ
ਹਾਂਜੀ।
ਬਣਦਾ ਨਾ, ਸਸਤਾ ਬਣ ਜਾਂਦਾ ਮੁਰਗਾ ਬੱਕਰਾ। ਮਹਿਫਲ ਲਾਉਣ ਦਾ ਵੀ ਸ਼ੌਕੀਨ ਆ ਤੂੰ,
ਨਹੀਂ ਤਾਂ ਠੀਕ ਹੈ। ਹਾਂਜੀ।
ਮਹੀਨੇ 'ਚ 2-3 ਵਾਰੀ ਉਹ ਵੀ ਬਹਿਣਾ ਨਾਲ ਦਿਆਂ ਨਾਲ,
ਉਹਨਾਂ ਖਰਚਾ ਤਾਂ ਉਹਨਾਂ ਦੇ ਆਉਣ ਤੇ ਵੀ ਨਹੀਂ ਹੋਣਾ ਜੇ ਆ।
ਉੱਥੇ ਵੀ 1000 2000 ਉੱਡਦਾ ਹੈ ਹਨਾ।
ਉਹ ਫਿਰ ਭੈਣ ਨੂੰ ਜੀ ਉਹ ਐਂ ਵੀ ਉਦੋਂ ਨਗਦੀ ਦੇਤੀ, ਸਮਾਨ ਸਮੂਨ ਦੇਣਾ ਪਊਗਾ ਤੇ ਹੁਣ ਉਹੀ ਚੱਕਰ ਆ ਜੀ।
ਨਹੀਂ, ਜਿਹੜੀਆਂ ਗੱਲਾਂ ਉਹਦੇ ਨਾਲ ਜ਼ਮੀਨ ਨਾ ਕਰਾਉਣ ਵਾਰੀ ਕੀਤੀਆਂ ਸੀ ਵੀ ਜਿਹੜਾ ਬਾਪੂ ਤੇਰਾ ਵਿਆਹ ਦਾ ਲੈਣ ਦੇਣ ਛੱਡ ਗਿਆ ਉਹ ਤੈਨੂੰ ਦੇ ਦਿਆਂਗੇ, ਦੇਤਾ
ਹਾਂਜੀ। ਵੀ ਉਹ ਨਹੀਂ ਦਿੱਤਾ ਕਰਕੇ ਤਾਂ ਹੀ ਹੁਣ।
ਨਹੀਂ ਦਿੱਤਾ? ਜੇ 10 ਸਾਲ ਪਿਛਲੀ ਗੱਲ ਕਰੀ, ਜਦੋਂ ਬਾਪੂ ਨੇ 10 ਲੱਖ ਖਰਚਣਾ ਸੀਗਾ, ਅੱਜ ਕਿੰਨੇ ਬਣ ਗਏ?
ਹਾਂ,
20 ਲੱਖ ਬਣ ਗਿਆ।
ਹਾਂ ਜੀ।
ਫਿਰ ਵੀ ਕਿੰਨੀ ਚੰਗੀ ਭੈਣ ਹੈ, ਕਿੰਨਾ ਉਹਨੇ ਸੋਚਿਆ ਹੋਊ ਤੇਰੇ ਬਾਰੇ, ਆਪਦੇ ਮਾਂ ਪਿਓ ਬਾਰੇ ਵੀ ਮੇਰੇ ਮਾਂ ਪਿਓ ਦੀ ਵੀ ਇੱਜ਼ਤ ਹੈ, ਬੇਸ਼ੱਕ ਪਿਓ ਹੈਗਾ ਬੇਸ਼ੱਕ ਨਹੀਂ ਹੈਗਾ, ਹਨਾ। ਮਾਂ ਬੈਠੀ ਹੈ, ਮਾਂ ਦੇ ਮੂੰਹ ਵੱਲ ਦੇਖਿਆ ਉਹਨੇ ਜ਼ਮੀਨ ਨਾ ਕਰਾਤੀ ਹੈ ਨਾ ਚੱਕ ਕੇ।
ਪੈਲੀਆਂ ਦੇ ਰੇਟ ਵੀ ਦੇਖੋ ਕਿੱਥੇ ਚੜ ਗਏ ਜੀ।
ਮੈਂ ਕਹਿੰਦਾ ਕਰੋੜ ਰੁਪਏ ਤੋਂ ਵੱਧ ਦੀ ਜ਼ਮੀਨ ਨਾ ਕਰਵਾ ਗਈ ਕੁੜੀ, ਠੀਕ ਹੈ।
ਹਾਂਜੀ ਹਾਂਜੀ, ਉਦੋਂ ਦੀ ਅੱਜ ਵੇਖ ਲਓ ਕਿੰਨੇ ਦੀ ਪੈਲੀ ਹੈ।
ਤੇ ਇਹ ਬੰਦੇ ਉਹਦਾ ਫੋਨ ਨਹੀਂ ਚੁੱਕਦੇ।
ਹਾਂਜੀ, ਮਾੜੀ ਗੱਲ ਹੈ ਇਹ ਤਾਂ ਫਿਰ।
ਤੇ ਜਿਹੜੇ ਬੰਦੇ ਇਹਨਾਂ ਦੇ ਆਪਦੇ ਮਾਂ ਪਿਓ ਦੇ ਮਰੇ ਤੇ ਆਏ ਨਹੀਂ, ਭੋਗ ਤੇ ਨਹੀਂ ਹੈਗੇ, ਉਹਨਾਂ ਬੰਦਿਆਂ ਦੇ ਨਾਲ ਬਹਿ ਕੇ ਇਹ ਪਾਰਟੀਆਂ ਕਰਦੇ। ਦੇਖੋ, ਇਹਨੂੰ ਕਹਿੰਦੇ ਗੈਰਤ ਦਾ ਮਰ ਜਾਣਾ,
ਨਹੀਂ ਸਹੀ ਹੈ, ਗਲਤ ਗੱਲ ਹੈ, ਸੋਚਣਾ ਚਾਹੀਦਾ ਇਹਨੂੰ।
ਇਹਨੂੰ ਕਹਿੰਦੇ ਗੈਰਤ ਦਾ ਮਰ ਜਾਣਾ। ਨਾਲ ਦੀ ਜੰਮੀ ਨਾਲ ਵਰਤਦੇ ਨਹੀਂ, ਤੇ ਜਿਹੜੇ ਬੰਦਿਆਂ ਨੇ ਇਹਨੂੰ ਧੱਕੇ ਮਾਰ-ਮਾਰ ਘਰੋਂ ਕੱਢਿਆ, ਉਹਨਾਂ ਦੇ ਨਾਲੇ ਬਹਿ ਬਹਿ ਕੇ ਪਾਰਟੀਆਂ ਕਰਦੇ। ਇੰਨੀ ਕੁ ਬੇਸ਼ਰਮੀ ਧਾਰ ਕੀਤੀ ਹੋਈ ਇਹਨਾਂ ਲੋਕਾਂ ਨੇ। ਕਿੱਧਰ ਨੂੰ ਜਾ ਰਹੀ ਦੁਨੀਆ ਸਰਪੰਚ ਸਾਹਿਬ?
ਸਹੀ ਹੈ, ਬਸ ਪੁੱਠੇ ਪਾਸੇ ਚੱਲੀ ਹੈ ਜੀ।
ਹਾਂ, ਇਹਨਾਂ ਨੂੰ ਸਮਝਾਓ, ਕੱਲ ਨੂੰ ਕੁੜੀ ਨੇ ਕੋਈ ਚੋਲ ਚਫਾਨਾ ਠੋਕਤਾ ਨਾ, ਫਿਰ ਪਛਤਾਊਗਾ ਇਹ, ਠੀਕ ਹੈ।
ਸਹੀ ਹੈ ਗੱਲ ਤੁਹਾਡੀ, ਕੋਈ ਕਰਦੇ ਹਾਂ ਗੱਲ ਜੀ। ਮੈਨੂੰ ਤਾਂ ਅਜੇ ਵਿੱਚੋਂ ਥੋੜੀ ਗੱਲ ਦਾ ਪਤਾ ਸੀਗਾ ਜੀ, ਮੈਂ ਤਾਂ ਇਹਨੇ ਕਹਿਣ ਤੇ ਨਾਲ ਦਾ ਭੱਜਾ।
ਮੈਂ ਤੁਹਾਨੂੰ ਤਾਂ ਹੀ ਦੱਸਿਆ ਬੁਲਾ ਕੇ, ਠੀਕ ਹੈ।
ਹਾਂਜੀ, ਸਹੀ ਹੈ ਜੀ, ਬਸ ਮਿਹਰਬਾਨੀ।
ਠੀਕ ਹੈ, ਚਾਹ ਪਾਣੀ ਦੱਸੋ, ਮੈਂ ਇੱਧਰ ਕਰ ਲਾਂ ਮੁਲਾਜ਼ਮਾਂ ਨਾਲ ਗੱਲ।
ਹਾਂ ਕੋਈ ਗੱਲ ਨਹੀਂ, ਠੀਕ ਹੈ ਸਰ।
ਠੀਕ ਹੈ ਸਰਪੰਚ ਸਾਹਿਬ, ਠੀਕ ਹੈ, ਆਪਣਾ ਆਪ ਸੋਚੀਏ, ਠੀਕ ਹੈ।
ਠੀਕ ਹੈ ਜੀ, ਵਰਤਾਂਗੇ ਜੀ।
ਸਾਡਾ ਇਹ 'ਚ ਕੋਈ ਲੱਤ ਡਿੱਕਾ ਨਹੀਂਗਾ।
ਠੀਕ
ਉਹਨੇ ਸਾਡੇ ਕੋਲ ਸ਼ਿਕਾਇਤ ਕਰਤੀ, ਅਸੀਂ ਤੈਨੂੰ ਬੁਲਾ ਕੇ ਕਹਿਣਾ ਸੀਗਾ।
ਠੀਕ ਹੈ ਜੀ।
ਹਾਂ, ਹੁਣ ਬੇਸ਼ੱਕ ਤਾਂ ਇਹ ਕਚਹਿਰੀਆਂ ਦੇ ਗੇੜੇ ਕੱਟ ਲਈ, ਬੇਸ਼ੱਕ ਭੈਣ ਨਾਲ ਵਰਤ ਲਈ। ਪਰਮਜੀਤ,
ਹਾਂ ਜਨਾਬ।
ਮੁਲਾਜ਼ਮ ਦਿਓ ਦੋ ਇਹਨੂੰ,
ਠੀਕ ਹੈ ਜੀ।
1 ਘੰਟੇ ਦੇ ਵਿੱਚ ਵਿੱਚ ਮੈਨੂੰ ਚੀਨੂ ਚਾਹੀਦਾ,
ਠੀਕ ਹੈ ਜੀ।
ਠੀਕ ਹੈ।
ਇਹ ਰੇਡ ਮਾਰਦੇ ਘਰੇ ਹੋਏ ਲੈ ਕੇ।
ਰੇਡ ਨਹੀਂ ਮਾਰਦੇ, ਜੇ ਚੀਨੂ ਨਾ ਫੜ ਕੇ ਲੈਂਦਾ ਨਾ ਤਾਂ ਬੈਲਟ ਲਾ ਕੇ ਲੈ ਕੇ ਆਈ ਹੱਥ ਚ ਆਪਦੀ। SSP ਸਾਹਿਬ ਨਾਲ ਮੈਂ ਗੱਲ ਆਪੇ ਕਰੂੰਗਾ।
ਠੀਕ ਹੈ ਸਰ।
ਚੀਜ਼ਾਂ ਮੈਂ ਚੱਲਣ ਨਹੀਂ ਦੇਣੀਆਂ, ਨਹੀਂ ਫਿਰ ਮੈਂ ਤੇਰੀ ਡਿਊਟੀ ਲਾਉਂਗਾ ਵੀ ਯੁੱਧ ਨਸ਼ੇ ਵਿਰੁੱਧ ਦੇ ਸਾਰੇ ਬੋਰਡ ਪਰਮਜੀਤ ਲਾ ਕੇ ਲਿਆਊਗਾ ਮੇਰੇ ਸਾਰੇ ਇਲਾਕੇ ਦੇ ਵਿੱਚ, ਜਿੱਥੋਂ ਤੱਕ ਮੇਰਾ ਥਾਣਾ ਹੈ। ਪਖੰਡ ਬਣਾ ਲਿਆ ਯਾਰ ਤੁਸੀਂ, ਮਖੌਲ ਬਣਾ ਲਿਆ, ਵਰਦੀ ਨੂੰ ਮਖੌਲ ਸਮਝ ਲਿਆ ਤੁਸੀਂ। ਬੰਦੇ ਦੀ ਬੋਲੀ ਦੇਖੀ ਸੀ ਕੀ ਬੋਲਦਾ ਸੀ ਉਹ? ਉਹਨੂੰ ਲੱਗਦਾ SHO ਐਵੇਂ ਹੁੰਦੇ ਆ ਕਿਤੇ, ਐਵੇਂ ਵਰਦੀਆਂ ਪਾਈਆਂ ਥਾਣੇਦਾਰ ਉਹੀ ਬਣ ਗਏ।
ਉਹ ਜਨਾਬ।
ਮੈਨੂੰ ਇੱਕ ਗੱਲਾਂ ਨਹੀਂ ਚਾਹੀਦੀਆਂ, ਮੈਨੂੰ 1 ਘੰਟੇ ਦੇ ਵਿੱਚ ਚੀਨੂ ਚਾਹੀਦਾ, 1 ਘੰਟੇ ਦੇ ਵਿੱਚ ਮੈਨੂੰ ਚੀਨੂ ਚਾਹੀਦਾ। ਤੇਰੇ ਨਾਲ ਪੂਰਾ ਲਿੰਕ ਆ ਉਹਦਾ, ਜਿੱਥੇ ਕਹੇਗਾ ਨਾ ਤੇਰੇ ਪੁੱਛੇ ਬਿਨਾਂ ਮੂਦਦਾ ਨਹੀਂਗਾ ਉਹ, ਠੀਕ ਹੈ।
ਠੀਕ ਹੈ ਜੀ। ਮੈਨੂੰ ਮੁਲਾਜ਼ਮ ਭੇਜ ਦਿਓ ਜੀ, ਰੇਡ ਕਰਨ।
ਮਲਕੀਤ, ਮੁਲਾਜ਼ਮ ਦਿਓ ਤੇ ਮੈਂ ਬੈਠਾ, ਠੀਕ ਹੈ।
ਉਹ ਲੈ ਭੇਜ ਦੇਣਾ ਜੀ। ਠੀਕ ਹੈ, ਠੀਕ ਹੈ, ਠੀਕ ਹੈ,
ਅੱਜ ਉਹਨੂੰ ਪਾ ਕੇ ਕਾਰਵਾਈ ਨਾ, ਮੈਂ ਉਹਨੂੰ ਭੇਜਦਾ ਵੱਡੇ ਘਰ।
ਠੀਕ ਹੈ ਬਈ।
ਮੁਨਸ਼ੀ ਜੀ,
ਜੀ ਜਨਾਬ।
ਚਲੋ ਬਈ,
ਅੱਜ ਤੋਂ ਬਾਅਦ ਜੋ ਕੁਝ ਹੋਊਗਾ ਮੈਨੂੰ ਦੱਸੇ ਬਿਨਾਂ ਨਹੀਂ ਹੋਊਗਾ, ਮੈਨੂੰ ਪੁੱਛੇ ਬਿਨਾਂ ਨਹੀਂ ਹੋਊਗਾ।
ਜੀ ਜਨਾਬ। ਜੀ
ਜੇ ਕੋਈ ਕਾਰਵਾਈ ਗਲਤ ਕਿਸੇ ਕਿਸਮ ਦੀ ਫੜੀ ਗਈ ਨਾ, ਤਾਂ ਇੱਕ ਗੱਲ ਦਾ ਧਿਆਨ ਰੱਖਿਓ ਵੀ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੁੰਦਾ।
ਜੀ ਜਨਾਬ।
ਇਹ ਨਹੀਂ ਕਿ ਅਸੀਂ ਵਰਦੀ ਪਾਲੀ ਸਾਡੇ ਵਾਸਤੇ ਕਾਨੂੰਨ ਨਹੀਂ ਹੈਗਾ। ਤੇ ਉਹ ਕਾਨੂੰਨ ਬਸ ਉਹ ਕਾਨੂੰਨ ਦੀ ਵਰਤੋਂ ਮੈਂ ਤੁਹਾਡੇ ਤੇ ਕਰੂੰਗਾ।
ਨਹੀਂ ਜਨਾਬ, ਹੁਣ ਨਹੀਂ ਹੋਊਗਾ ਜੀ। ਨਹੀਂ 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 ਜਨਾਬ, ਹੁਣ ਨਹੀਂ ਹੁੰਦਾ।
ਹਾਂ, ਜੇਲ੍ਹ ਯਾਤਰਾ ਨਾ ਕਰ ਲਿਓ ਕਿਤੇ,
ਨਹੀਂ ਨਹੀਂ ਜਨਾਬ, ਹੁਣ ਨਹੀਂ ਜਨਾਬ।
ਠੀਕ ਹੈ।
ਜੀ ਜਨਾਬ।
ਪਰਮਜੀਤ, ਲਿਆ ਫੜ ਕੇ ਚੀਨੂ ਨੂੰ ਚਾਹੀਦਾ ਮੈਨੂੰ, ਮੈਂ ਥਾਣੇ ਨਹੀਂ ਵੜਨ ਦੇਣਾ ਜਿੰਨਾ ਚਿਰ ਚੀਨੂ ਨਾ ਲੈ ਕੇ ਆਂਦਾ।
ਚਲੋ ਚਲੋ ਜੀ, ਚਲੋ।
ਮਲਕੀਤ ਨੂੰ ਮੁਲਾਜ਼ਮ ਦਿਓ, ਦੋ ਗੱਡੀ ਦਿਓ।
ਚਲੋ ਜੀ, ਚਲੋ।
ਹਾਂਜੀ।
ਮਲਕੀਤ, ਮੁਲਾਜ਼ਮ ਵਧੀਆ ਭੇਜਿਆ ਨਾਲ ਉਹਦੇ,
ਹਾਂਜੀ, ਭੇਜੀ ਹੈ ਜੀ। ਜੱਸਾ ਦੇ ਗੁਰਮੀਤ ਗਏ ਹੋਏ ਦੋਨੇ ਜੀ।
ਭਜਾਉਂਦੇ ਭਜਾਉਂਦੇ ਤਾਂ ਨਹੀਂ?
ਹਾਂਜੀ, ਆ ਗਏ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ। ਤੂੰ ਆ ਚੀਨੂ?
ਬੰਦਾ ਭੇਜਣ ਦੀ ਕੀ ਲੋੜ ਸੀ ਜੀ, ਮੈਂ ਹੀ ਆ ਜਾਂਦਾ।
ਨਹੀਂ, ਬੰਦਾ ਭੇਜਣਾ ਹੀ ਪੈਂਦਾ ਸਾਨੂੰ। ਜਿਹੜੀ ਤੇਰੀ ਟੋਨ ਸੀ ਨਾ ਫੋਨ ਤੇ ਇਹਦੇ ਨਾਲ, ਪੰਮੇ ਨਾਲ, ਉਵੇਂ ਬੰਦਾ ਸਾਨੂੰ ਭੇਜਣਾ ਹੀ ਪੈਂਦਾ ਹੁੰਦਾ। ਜਿਵੇਂ ਤੂੰ ਆਉਣਾ ਚਾਹੁੰਦਾ ਸੀ, ਉਵੇਂ ਮੈਂ ਉਹ ਕੈਟਾਗਰੀ ਚ ਆਉਂਦਾ ਹੀ ਨਹੀਂ।
ਨਹੀਂ, ਇਹ ਤਾਂ ਭਰਾ ਜੀ ਮੇਰਾ ਵੱਡਾ।
ਕੋਈ ਗੱਲ ਨਹੀਂ, ਭਰਾ ਤੇਰਾ ਫਿਰ ਨਾਲ ਬਿਠਾ ਲਈ, ਵੱਡੇ ਘਰ ਨਾਲ ਲੈ ਜੀ ਇਹਨੂੰ।
ਉਹ ਤਾਂ ਫੋਨ ਆਇਆ ਲਓ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਸਰ?
ਆ ਫਿਲਮੀ ਹਾਸੇ ਜੇ ਮੇਰੇ ਕੋਲ ਨਹੀਂ ਹੱਸਣਗੇ। ਇਹ ਚੀਜ਼ਾਂ ਮੈਂ ਪਹਿਲੇ ਦਿਨ ਬੰਦ ਕਰ ਦੇਣਾ ਜਿੱਥੇ ਜਾਣਾ। ਧਿਆਨ ਰੱਖੀ ਇਸ ਚੀਜ਼ ਦਾ। ਪਤਾ ਨਹੀਂ ਉਹ ਕੌਣ ਲੋਕ ਜਿਹਨਾਂ ਨੇ ਤੁਹਾਨੂੰ ਸਿਰ ਚੜਾਇਆ ਹੁੰਦਾ।
ਜਨਾਬ,
ਮੈਂ ਇਹਨੂੰ ਲਾਹਨਤਾਂ ਪਾ ਕੇ ਹਟਿਆ ਤੇਰੇ ਤੋਂ ਪਹਿਲਾਂ। ਇਹ ਤੁਹਾਨੂੰ ਸੇਵਾਦਾਰ ਕਹਿੰਦੇ ਆ, ਇਹ ਤੁਹਾਨੂੰ ਮਿਲਵਰਤਨ ਵਾਲੇ ਕਹਿੰਦੇ ਆ। ਕਿਹੜੇ ਮਿਲਵਰਤਨ ਵਾਲੇ ਤੁਸੀਂ? ਜਿਹੜੇ ਲੋਕਾਂ ਦੇ ਪੁੱਤਾਂ ਨੂੰ ਜ਼ਹਿਰ ਦੇ ਕੇ ਮਾਰਦੇ ਹੋ।
ਕੰਮ ਆ ਸਰ ਉਹ ਸਾਡਾ।
ਆਪਦੇ ਜਵਾਕ ਨੂੰ ਵੀ ਦੇ ਦਿਆ ਕਰੋ।
ਸਾਡੇ ਬੱਚੇ ਹੀ ਹੈ ਨਹੀਂ ਸਾਡੇ ਬੱਚੇ ਤਾਂ।
ਹੋਣੇ ਵੀ ਨਹੀਂ, ਹੋਣੇ ਵੀ ਨਹੀਂ। ਚੁੱਲ੍ਹਿਆਂ 'ਚ ਘਾਹ ਉਗਣੇ ਤੁਹਾਡੇ, ਥੋੜੇ ਚਿਰ ਦਾ ਸਵਾਦ ਹੁੰਦਾ। ਮੈਂ ਤੈਨੂੰ ਪਿਆਰ ਨਾਲ ਕਹਿਣ ਦੀ ਕੋਸ਼ਿਸ਼ ਕੀਤੀ ਸੀ ਇਹ ਤੋਂ ਫੋਨ ਕਰਵਾ ਕੇ ਵੀ ਇਹ ਕੰਮ ਬੰਦ ਕਰ ਦੇ। ਜਿਹੜੀ ਟੋਨ 'ਚ ਤੂੰ ਬੋਲਿਆ ਸੀ ਨਾ, ਤੇ ਮੈਂ ਫਿਰ ਇਹਨੂੰ ਤੇਰੇ ਯਾਰ ਨੂੰ ਹੀ ਕਿਹਾ, ਮੈਂ ਕਿਹਾ ਤੂੰ
ਕੰਮ ਤਾਂ ਹਜੇ ਵੀ ਨਹੀਂ ਬੰਦ ਹੁੰਦਾ ਜਨਾਬ।
ਮਲਕੀਤ, ਇਹਨੂੰ ਕਬੂਤਰਖਾਨੇ ਛੱਡ ਕੇ ਆ।
ਹਾਂਜੀ।
ਮੁਨਸ਼ੀ ਜੀ, ਇਹਨੂੰ ਕਬੂਤਰਖਾਨੇ ਲੈ ਕੇ ਜਾ।
ਕਬੂਤਰਖਾਨੇ ਤਾਂ ਨਹੀਂ ਜਾਂਦਾ ਜੀ ਮੈਂ। ਚੱਲ ਏ। ਹੱਥ ਛੱਡ, ਹੱਥ ਛੱਡ।
ਛੱਡ ਦੇ ਮਲਕੀਤ, ਮਲਕੀਤ ਛੱਡ ਦੇ, ਮੁਨਸ਼ੀ ਛੱਡ ਦੋ, ਛੱਡ ਦੋ। ਟੋਨ ਕੀ ਹੈ ਤੇਰੀ? ਕਿਵੇਂ ਬੋਲਿਆ ਮੁਲਾਜ਼ਮ ਨੂੰ?
ਜਨਾਬ, ਬਹੁਤ ਵੱਡੀ ਗਲਤੀ ਕਰ ਰਹੇ ਹੋ,
ਓਏ ਮੁਲਾਜ਼ਮ ਨੂੰ ਬਸ ਛੱਡ ਦੇ ਮਲਕੀਤ, ਮਲਕੀਤ ਛੱਡ ਦੇ ਹੁਣ ਤੂੰ ਛੱਡ ਦੇ।
ਬਹੁਤ ਵੱਡੀ ਗਲਤੀ ਕਰ ਰਹੇ ਹੋ ਤੁਸੀਂ। ਆਇਆ ਲਿਓ ਫੋਨ, ਕਰ ਲੋ ਕਰ ਲੋ ਕਰ ਲੋ, ਕੋਈ ਗੱਲ ਨਹੀਂ, ਆਇਆ ਲਓ ਫੋਨ।
ਮੈਂ ਤੇਰੇ
ਕੋਈ ਗੱਲ ਨਹੀਂ ਜਨਾਬ, ਕਿੰਨੀ ਕੁ ਦੇਰ ਆ? ਤੁਹਾਡੀ ਬਦਲੀ ਹੋਏ ਲਿਓ।
ਇਹ ਤੁਹਾਡੇ ਸਿਰ ਚੜਾਏ ਆ। ਵਰਦੀ ਉਹ ਚੀਜ਼ ਹੈ ਵੀ ਦੁਨੀਆ ਦੀ ਕੋਈ ਪਾਵਰ ਇਹਦੇ ਮੂਹਰੇ ਬੋਲ ਨਹੀਂ ਸਕਦੀ, ਸਿਰ ਨਹੀਂ ਚੱਕ ਸਕਦੀ। ਹੈ ਤੁਹਾਡੇ ਸਿਰ ਚੜਾਇਆ ਜਿਹੜੇ ਮੁਲਾਜ਼ਮ ਨੂੰ ਕਹਿੰਦੇ ਹੱਥ ਨਾ ਲਾਈ ਮੈਨੂੰ। ਇਹ ਵੀ ਕਰੋ ਤਿਆਰੀ ਵੱਡੇ ਘਰ ਦੀ ਮੁੰਸ਼ੀ ਜੀ।